ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਸੇਵਕ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ 26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਜਿਹੜਾ ਸਮਾਗਮ 26 ਜਨਵਰੀ ਦੇ ਸਬੰਧ ਦੇ ਵਿੱਚ ਬਾਘਾਪੁਰਾਣਾ ਦਾਣਾ ਮੰਡੀ ਦੇ ਵਿੱਚ ਐਸਡੀਐਮ ਸਰਦਾਰ ਬੇਅੰਤ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਮਨਾਇਆ ਗਿਆ, ਉਹ 'ਤੇ ਖਾਸ ਚਰਚਾ ਕਰਨ ਵਾਸਤੇ ਜੁੜੇ ਹਾਂ ਤੁਹਾਡੇ ਨਾਲ ਤੇ ਮੇਰੇ ਨਾਲ ਨੇ ਤਰਲੋਚਨ ਸਿੰਘ ਬਰਾੜ।
ਜੀ ਕਲਿਆਣ ਸਾਹਿਬ, ਜਿਹੜਾ ਅੱਜ ਗਣਤੰਤਰ ਦਿਵਸ ਹੈ, ਜਿਹੜਾ 76ਵੀਂ ਵਰ੍ਹੇਗੰਢ ਕਹਿ ਸਕਦੇ ਇਹਨੂੰ ਆਪਾਂ, ਤੇ ਸਾਰੇ ਪੰਜਾਬ 'ਚ ਕੀ ਪੂਰੇ ਭਾਰਤ ਦੇ ਵਿੱਚ ਅੱਜ ਮਨਾਇਆ ਜਾ ਰਿਹਾ ਹੈਗਾ।
ਜੀ, ਜੀ।
ਪਰ ਦੂਸਰੇ ਪਾਸੇ ਜਿਹੜੀਆਂ ਆਪਾਂ ਕੁਝ ਇਹ ਤੋਂ ਪਹਿਲਾਂ ਤਸਵੀਰਾਂ ਪੇਸ਼ ਕਰਕੇ ਹਟੇ ਹਾਂ, ਜਿੱਥੇ ਅੱਜ ਕਿਸਾਨਾਂ ਵੱਲੋਂ ਇਸੇ ਦਿਨ ਨੂੰ ਰੋਸ ਦੇ ਵਜੋਂ ਮਨਾਇਆ ਗਿਆ।
ਜੀ, ਜੀ।
ਪਰ ਜੇ ਅਗਰ ਆਪਾਂ ਬਾਘੇ ਪੁਰਾਣੇ ਦੀ ਗੱਲ ਕਰੀਏ, ਜਿੱਥੇ ਅੱਜ ਮੰਡੀ ਦੇ ਵਿੱਚ ਵੱਡੇ ਪੱਧਰ ਤੇ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਪਰ ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਬੱਚਿਆਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਅੱਗੇ ਬੱਚਿਆਂ ਦੀ ਬੜੀ ਵੱਡੀ ਪੱਧਰ ਦੇ ਉੱਤੇ ਆਮਦ ਹੁੰਦੀ ਹੈ ਤੇ ਇਸ ਵਾਰ ਬਹੁਤ ਘੱਟ ਬੱਚਿਆਂ ਦੀ ਆਮਦ ਹੋਈ ਹੈ। ਤੇ ਐਸਡੀਐਮ ਸਾਹਿਬ ਨੇ ਵੱਲੋਂ ਝੰਡਾ ਵੀ ਲਹਿਰਾ ਦਿੱਤਾ ਗਿਆ, ਇੰਸਪੈਕਟਰ ਸਾਹਿਬ ਖੜ੍ਹੇ ਆ, ਜੱਜ ਸਾਹਿਬ ਖੜ੍ਹੇ ਹੈਗੇ ਆ ਤੇ ਸਾਰੀਆਂ ਸ਼ਖਸੀਅਤਾਂ ਇੱਥੇ ਪੁੱਜੀਆਂ। ਪਰ ਥੋੜ੍ਹਾ ਜਿਹਾ ਮੈਂ ਗੱਲ ਇਸ ਕਰਕੇ ਕਰਦਾ ਪਿਆ ਵੀ ਜਿਹੜੀ ਥੋੜ੍ਹੀ ਜਿਹੀ ਮਹੱਤਤਾ ਜਿਹੜੀ ਹੈ ਇਸ ਟਾਈਮ ਜਿਹੜੀ ਘਟੀ ਲੱਗਦੀ ਹੈ ਮੈਨੂੰ, ਕਿਉਂਕਿ ਲੋਕਾਂ ਦਾ ਉਤਸ਼ਾਹ ਘਟਿਆ ਹੈਗਾ। ਜਿਨ੍ਹਾਂ ਲੋਕਾਂ ਨੂੰ ਕਾਰਡ ਦਿੱਤੇ ਗਏ ਸੀਗੇ, ਸ਼ਾਇਦ ਉਹਨਾਂ ਦੇ ਵਿੱਚੋਂ ਵੀ ਬਹੁਤ ਘੱਟ ਲੋਕ ਇੱਥੇ ਪਹੁੰਚੇ ਹੈਗੇ ਆ। ਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਵੀ ਕੁਰਸੀਆਂ ਵੀ ਕੁਝ ਖਾਲੀ ਪਈਆਂ ਹੈਗੀਆਂ।
ਜੀ।
ਤੇ ਜੇਕਰ ਬੱਚੇ ਜਿਹੜੇ ਪਰਫਾਰਮੈਂਸ ਕਰਦੇ ਪਏ ਜੇ ਕਿ ਉਹ ਵੀ ਜਾ ਕੇ ਬੈਠਦੇ ਆ ਤਾਂ ਵੀ ਜਿਹੜੀਆਂ ਕੁਰਸੀਆਂ ਉਹ ਖਾਲੀ ਰਹਿਣਗੀਆਂ, ਕਿਉਂਕਿ ਕੁਰਸੀਆਂ ਜ਼ਿਆਦਾ ਲਾਈਆਂ ਸੀ, ਲੋਕਾਂ ਦੀ ਆਮਦ ਨਹੀਂ ਗੀ। ਇਹ ਜਿਹੜੀ ਉਤਸ਼ਾਹ ਲੋਕਾਂ ਦਾ ਘਟਦਾ ਜਾ ਰਿਹਾ, ਇਹ ਸਮਝ ਤੋਂ ਬਾਹਰ ਆ ਵੀ ਕਿਉਂਕਿ ਹਰ ਵਾਰ ਜਦੋਂ ਜਿਹੜੇ ਸਾਡੇ ਨੁਮਾਇੰਦੇ ਹੁੰਦੇ ਆ, ਕਈ ਵਾਰ ਉਹ ਜਿਵੇਂ ਜ਼ਿਲ੍ਹਾ ਲੈਵਲ ਤੇ ਜਾ ਕੇ ਆਪਣੀ ਹਾਜ਼ਰੀ ਲਾਉਂਦੇ ਆ, ਤੇ ਇੱਥੇ ਜਿਹੜੇ ਕਿ ਛੋਟੇ ਪੱਧਰ ਦੇ ਲੀਡਰ ਰਹਿ ਜਾਂਦੇ ਆ, ਜਿਵੇਂ ਨਗਰ ਕੌਂਸਲ ਦੇ ਸਾਡੇ ਪ੍ਰਧਾਨ ਬਣੇ ਸੋਨੀਆ ਗੁਪਤਾ ਜੀ, ਉਹ ਵੀ ਤਸਵੀਰਾਂ ਵੇਖ ਰਹੇ ਆ ਤੁਸੀਂ, ਜੱਜ ਸਾਹਿਬ ਬੈਠੇ ਹੈਗੇ ਆ ਤੇ ਹੋਰ ਟੀਟੂ ਬਰਾੜ ਹੋਣੀ ਬੈਠੇ ਹੈਗੇ ਆ, ਵਾਈਸ ਪ੍ਰਧਾਨ ਹੈਗੇ ਆ ਤੇ ਹੋਰ ਵੀ ਕਾਫੀ ਆਗੂ ਜਿਹੜੇ ਬੈਠੇ ਨਜ਼ਰ ਦੇ ਆ। ਪਰ ਲੋਕਾਂ ਨੂੰ ਇਹ ਹੁੰਦਾ ਵੀ ਜਿਹੜੇ ਸਾਡੇ ਵੱਡੇ ਆਗੂ ਵੀ ਇੱਥੇ ਮਿਲਣਗੇ। ਤੇ ਪਰ ਜੇਕਰ ਆਪਾਂ ਐਮਐਲਏ ਸਾਹਿਬ ਦੀ ਗੱਲ ਕਰੀਏ ਤਾਂ ਐਮਐਲਏ ਸਾਹਿਬ ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਜਿੱਥੇ ਕੋਈ ਪੰਜਾਬ ਦਾ ਵੱਡਾ ਲੀਡਰ ਆ ਕੇ ਝੰਡਾ ਲਹਿਰਾਉਂਦਾ ਤੇ ਅਸੀਂ ਉੱਥੇ ਹਾਜ਼ਰੀ ਲਵਾਈਏ।
ਜੀ।
ਤੇ ਇਸੇ ਹਿਸਾਬ ਨਾਲ ਸਾਡੇ ਜਿਹੜੇ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਉਹ ਮੋਗੇ ਸੀਗੇ ਤੇ ਉੱਥੇ ਉਹਨਾਂ ਦਾ ਜਿਹੜਾ ਫਾਦਰ ਸਾਹਿਬ ਨੇ ਇੱਥੇ ਹਾਜ਼ਰੀ ਲਵਾਈ ਹੈ। ਪਰ ਜਿਹੜਾ ਉਤਸ਼ਾਹ ਲੋਕਾਂ ਦੇ ਵਿੱਚ ਬਹੁਤ ਘੱਟ ਹੈ, ਕਿਉਂਕਿ ਲੋਕਾਂ ਦੀ ਆਮਦ ਬਹੁਤ ਘੱਟ ਹੈਗੀ ਹੈ। ਤੇ ਬੱਚਿਆਂ ਵੱਲੋਂ ਜਿਹੜਾ ਪਰਫਾਰਮੈਂਸ ਕੀਤੀ ਜਾ ਰਹੀ ਸੀਗੀ, ਜਿਹੜਾ ਉਹ ਪਰੇਡ ਕੀਤੀ ਜਾ ਰਹੀ ਸੀ, ਉੱਥੇ ਵੀ ਥੋੜ੍ਹਾ ਜਿਹਾ ਮੈਨੂੰ ਇਹ ਲੱਗਿਆ ਵੀ ਟ੍ਰੇਨਿੰਗ ਦੀ ਬੜੀ ਘਾਟ ਮਹਿਸੂਸ ਹੋਈ, ਕਿਉਂਕਿ ਬੱਚੇ ਸਰਕਾਰੀ ਸਕੂਲ ਦੇ ਸੀਗੇ, ਸ਼ਾਇਦ ਪ੍ਰਾਈਵੇਟ ਸਕੂਲ ਦੇ ਪਤਾ ਸ਼ਾਇਦ ਨਹੀਂ ਹੈ ਨਹੀਂ, ਪਰ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਬੱਚਿਆਂ ਦੀ ਬਹੁਤ ਆਮਦ ਘੱਟ ਸੀਗੀ, ਇਹ ਵੀ ਚਿੰਤਾ ਦਾ ਵਿਸ਼ਾ ਕਹਿ ਸਕਦੇ ਹਾਂ।
ਬਿਲਕੁਲ ਜੀ, ਜਿਵੇਂ ਬਰਾੜ ਸਾਹਿਬ ਨੇ ਜ਼ਿਕਰ ਕੀਤਾ ਵੀ ਜਿਹੜਾ ਜੇਕਰ ਅਜਿਹੇ ਇੱਕ ਮਹਾਨ ਦਿਨ ਤੇ ਜਿਵੇਂ 15 ਅਗਸਤ ਤੇ ਆਪਾਂ ਜਿਹੜਾ ਹੈਗਾ 26 ਜਨਵਰੀ ਦੇ ਸਮਾਗਮ ਮਨਾਉਂਦੇ ਆ, ਇਹਦੇ 'ਚ ਇਹ ਸਾਡੀ ਰੁਚੀ ਘਟਦੀ ਆ।
ਅਸੀਂ ਇਹਨਾਂ ਸਮਾਗਮਾਂ ਦੇ ਵਿੱਚ ਘੱਟ ਸ਼ਮੂਲੀਅਤ ਕਰਦੇ ਹਾਂ ਤਾਂ ਜ਼ਰੂਰ ਚਿੰਤਾ ਦਾ ਵਿਸ਼ਾ, ਬੇਸ਼ੱਕ ਉਹ ਪ੍ਰਸ਼ਾਸਨਿਕ ਤੌਰ 'ਤੇ ਸੱਦਾ ਮਿਲੇ ਚਾਹੇ ਨਾ ਮਿਲੇ, ਸਕੂਲਾਂ ਦੇ ਜਿਹੜੇ ਵਿਦਿਆਰਥੀ ਅਤੇ ਜਿਹੜੇ ਹੈਗੇ ਆ ਅਧਿਆਪਕ ਇਸ ਤਰ੍ਹਾਂ ਜਿਹੜਾ ਹੈਗਾ ਪ੍ਰੋਗਰਾਮ ਮਨਾਉਂਦੇ ਆ ਤਾਂ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਇਕੱਠ ਹੋ ਸਕੇ। ਪਿਛਲੇ ਸਮਾਗਮ ਦੇ ਵਿੱਚ ਬਹੁਤ ਭਾਰੀ ਇਕੱਠ ਸੀਗਾ, ਬੜਾ ਲੋਕਾਂ 'ਚ ਉਤਸ਼ਾਹ ਸੀਗਾ। ਠੀਕ ਆ, ਤੁਸੀਂ ਜਿਵੇਂ ਜ਼ਿਕਰ ਕੀਤਾ, ਪਰੰਤੂ ਸਾਨੂੰ ਇਹ ਦਿਨ 26 ਜਨਵਰੀ ਜਿਹਦੇ 'ਚ ਸੰਵਿਧਾਨ ਲਾਗੂ ਹੋਇਆ, ਅਸੀਂ ਬਹੁਤ ਸਾਰੇ ਹੱਕ ਹਕੂਕ ਪ੍ਰਾਪਤ ਕੀਤੇ ਆ, ਜਿਵੇਂ ਵੋਟ ਪਾਉਣ ਦਾ, ਸਿੱਖਿਆ ਦਾ, ਸਿਹਤ ਦਾ, ਹੋਰ ਜਿਹੜੀਆਂ ਪ੍ਰਣਾਲੀਆਂ ਸਾਨੂੰ ਜਿਹੜੇ ਹੈਗੇ ਆ ਸਾਡੇ ਬਰਾਬਰਤਾ ਦੇ ਜਿਹੜੇ ਹੱਕ ਮਿਲੇ ਆ, ਇਹ ਇਸ ਦਿਨ ਕਾਨੂੰਨ ਲੱਗਿਆ ਸੀ ਅਤੇ ਇਹਨੂੰ ਜਿਹੜਾ ਹੈਗਾ ਉਤਸ਼ਾਹ ਦੇ ਨਾਲ ਆਪਣੇ ਜਿਹੜਾ ਹੈਗਾ ਪੂਰੇ ਜੋਸ਼ੋ ਖਰੋਸ਼ ਨਾਲ ਮਨਾਉਣ ਦੀ ਲੋੜ ਰਹਿੰਦੀ ਆ। ਪਰੰਤੂ ਤੁਹਾਡੀ ਗੱਲ ਨਾਲ ਮੈਂ ਸਹਿਮਤ ਆ, ਕਿਤੇ ਬਹੁਤ ਸਾਰੀਆਂ ਜਿਹੜੀਆਂ ਕਮੀਆਂ ਜਿਹੜਾ ਸਮਾਗਮਾਂ 'ਚ ਰਹਿ ਜਾਂਦੀਆਂ, ਇਸ ਵਾਰ ਇਕੱਠ ਦੀ ਕਮੀ ਸੀ। ਪਰੰਤੂ ਇੱਕ ਨੋਟ ਕਰਨ ਵਾਲੀ ਗੱਲ ਆ, ਜਿਵੇਂ ਹਰ ਵਾਰ ਦੀ ਤਰ੍ਹਾਂ ਜਿਹੜੇ ਲੋਕਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ, ਨਾਲ ਦੀ ਨਾਲ ਪੱਤਰਕਾਰਾਂ ਵਾਸਤੇ ਵੀ ਸੁਚੱਜਾ ਪ੍ਰਬੰਧ ਸੀਗਾ, ਕੁਰਸੀਆਂ ਡਾਹੀਆਂ ਹੋਈਆਂ ਸੀ, ਖਾਣ ਪੀਣ ਦੇ ਜਿਹੜੇ ਹੈਗੇ ਚੰਗੇ ਪ੍ਰਬੰਧ ਕੀਤੇ ਗਏ ਸੀ। ਹੋ ਸਕਦਾ ਇਹ ਇਕੱਠ ਘੱਟ ਹੋਣ ਕਰਕੇ ਸਾਰੇ ਲੋਕਾਂ ਨੂੰ ਜਿਹੜਾ ਹੈਗਾ ਖਾਣ ਪੀਣ ਵਾਸਤੇ ਤੇ ਜਾਂ ਹੋਰ ਜਿਹੜੀਆਂ ਉਹਨਾਂ ਦੇ ਲੋੜੀਂਦੀਆਂ ਜਿਹੜੀਆਂ ਜਿਵੇਂ ਚੀਜ਼ਾਂ, ਕੁਰਸੀਆਂ, ਚੇਅਰਾਂ ਆਦਿ ਬੈਠਣ ਨੂੰ ਪੂਰਾ ਜਿਹੜਾ ਹੈਗਾ ਪੁਖਤਾ ਜ਼ਿੰਮੇਵਾਰੀ ਨਾਲ ਮਿਲਿਆ।
ਨਹੀਂ, ਫਰਕ ਤਾਂ ਹੁੰਦਾ ਹੈ, ਨੈਗੇਟਿਵ ਤੇ ਪੋਜ਼ਿਟਿਵ ਦੋਨਾਂ ਚੀਜ਼ਾਂ ਹੀ ਹੁੰਦੀਆਂ, ਕਿਉਂਕਿ ਜੇ ਫੰਕਸ਼ਨ ਦੇ ਵਿੱਚ ਕੋਈ ਨੈਗੇਟਿਵ ਵੀ ਹੁੰਦੀ ਹੈ ਤੇ ਪੋਜ਼ਿਟਿਵ ਵੀ ਹੁੰਦੀ ਹੈ। ਪੋਜ਼ਿਟਿਵ ਇਹ ਚੀਜ਼ ਲਈ ਜਿਹੜੀ ਤੁਸੀਂ ਜ਼ਿਕਰ ਕਰਕੇ ਹਟੇ ਆ ਵੀ ਵਿਸ਼ੇਸ਼ ਕਰਕੇ ਪੱਤਰਕਾਰਾਂ ਲਈ ਜਿਹੜੀਆਂ ਕੁਰਸੀਆਂ ਇੱਕ ਵਿਸ਼ੇਸ਼ ਲਵਾਈਆਂ ਗਈਆਂ ਸੀਗੀਆਂ, ਤੇ ਚਲੋ ਇਹ ਫਰਕ ਹੁੰਦਾ ਵੀ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਇਸ ਟਾਈਮ ਜਿਹੜੇ ਬਣੇ ਹੈਗੇ ਕਾਫੀ ਐਕਟਿਵ ਲੱਗਦੇ ਆ, ਤੇ ਉਹਨਾਂ ਵੱਲੋਂ ਵੀ ਸ਼ਾਇਦ ਕੋਈ ਨਾ ਕੋਈ ਮਤਲਬ ਇਸ ਚੀਜ਼ ਨੂੰ ਚੰਗਾ ਸੋਹਣਾ ਬਣਾਉਣ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਤੇ ਪੱਤਰਕਾਰਾਂ ਦਾ ਵੈਸੇ ਬਣਦਾ ਵੀ ਹੈਗਾ, ਪੱਤਰਕਾਰ ਸਾਰੀ ਦਿਹਾੜੀ ਆਪਦਾ ਜਿਹੜਾ ਕੰਮ ਧੰਦਾ ਕਰਦੇ ਹੈਗੇ ਆ ਕਿਸੇ ਲਾਲਚ ਤੋਂ ਬਗੈਰ, ਤੇ ਜੇ ਅਗਰ ਪੱਤਰਕਾਰਾਂ ਲਈ ਕੋਈ ਕੁਰਸੀਆਂ ਦਾ ਪ੍ਰਬੰਧ ਨਹੀਂ ਹੁੰਦਾ, ਉਹਨੂੰ ਬੈਠਣ ਲਈ ਪ੍ਰਬੰਧ ਨਹੀਂ, ਫਿਰ ਉਹਨੂੰ ਕਵਰਿੰਗ ਕਰਨ ਲਈ ਵੀ ਥੋੜ੍ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਦਿੱਕਤ ਆਉਂਦੀ ਹੈ।
ਦਿੱਕਤ ਆਉਂਦੀ ਹੈ, ਬਿਲਕੁਲ।
ਚਲੋ ਮੈਂ ਕਹਿੰਦਾ ਵੀ ਇਸ ਵਾਰ ਇਹਨਾਂ ਨੇ ਵਧਾਈ ਦੇ ਪਾਤਰ ਹੈ ਚੰਗੀ ਗੱਲ।
ਨਹੀਂ, ਪਿਛਲੀ ਵਾਰ ਜਿਹੜਾ ਇਤਰਾਜ਼ ਰਿਹਾ ਸੀਗਾ ਜਿਹੜਾ ਹੈਗਾ ਪੱਤਰਕਾਰਾਂ ਦਾ, ਪਰੰਤੂ ਇਸ ਵਾਰ ਜਿਹੜੀ ਹੈਗੀ ਚੀਜ਼ ਦੇਖਣ ਨੂੰ ਮਿਲੀ ਕਿ ਵੀ ਉਹਨਾਂ ਦੇ ਸਵਾਗਤ ਵਾਸਤੇ ਸੋਹਣਾ ਪ੍ਰਬੰਧ ਸੀ। ਤੇ ਬਰਾੜ ਸਾਹਿਬ, ਸਾਡੇ ਨਾਲ ਜਿਹੜਾ ਜਦੋਂ ਤੱਕ
ਪਰ ਮੈਂ ਨਾ ਇੱਕ ਥੋੜ੍ਹੀ ਜਿਹੀ ਗੱਲ ਤੁਹਾਡੀ ਕੱਟਣੀ ਚਾਹੂੰਗਾ ਵਿੱਚ। ਹਾਂ, ਜਿਹੜੇ ਇਸ ਫੰਕਸ਼ਨ ਨੂੰ ਚਲਾਉਣ ਵਾਲੇ ਕੁਝ ਲੋਕ ਆ ਜਿਹੜੇ ਉਹ ਲੰਬੇ ਸਮੇਂ ਤੋਂ ਕੰਮ ਕਰਦੇ ਹੈਗੇ ਆ, ਪਰ ਉਹ ਕਿਤੇ ਨਾ ਕਿਤੇ ਜਾ ਕੇ ਊਣਤਾਈਆਂ ਜਿਹੜੀਆਂ ਉਹ ਕਰਦੇ ਹੈਗੇ ਆ, ਕਿਉਂਕਿ ਮੈਨੂੰ ਇਹ ਨਹੀਂ ਲੱਗਦਾ ਪਿਆ ਵੀ ਪਤਾ ਨਹੀਂ SDM ਦਫ਼ਤਰ ਕੋਲੇ ਕੋਈ ਵਧੀਆ ਮਤਲਬ ਉਹ ਸਟੇਜ ਦਾ ਕੰਮ ਸਾਂਭਣ ਵਾਲੇ ਲੋਕ ਹੈ ਨਹੀਂਗੇ ਵੀ ਇੱਕ ਹੀ, ਹਾਂ, ਸਟੇਜ ਦੀ ਸੰਚਾਲਕ ਕਰਨ ਵਾਸਤੇ ਇੱਕ ਹੀ ਬੰਦੇ ਨੂੰ ਲਗਾਤਾਰ ਪਿਛਲੇ ਸਾਲਾਂ ਤੋਂ ਡਿਊਟੀ ਲਾਈ ਜਾਣੀ, ਉਹ ਕਿਤੇ ਨਾ ਕਿਤੇ ਜਾ ਕੇ ਲੋਕਾਂ ਨੂੰ ਇਹ ਲੱਗਣ ਲੱਗ ਪੈਂਦਾ ਵੀ ਸ਼ਾਇਦ ਇਹ ਕਿਤੇ ਨਾ ਕਿਤੇ ਵਿਤਕਰਾ ਕਰਦੇ ਹੈਗੇ ਆ।
ਜੀ ਸਟੇਜ ਸੰਚਾਲਕ ਚਾਹੀਦੇ। ਹਾਂ ਜੀ
ਪਰ ਮੈਨੂੰ ਇਹ ਲੱਗਦਾ ਵੀ ਇਹ ਚੀਜ਼ਾਂ ਸੋਚਣ ਦੀ ਲੋੜ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਕੋਈ ਨਾ ਕੋਈ ਉੱਥੇ ਪਰੇਸ਼ਾਨੀ ਖੜ੍ਹੀ ਹੁੰਦੀ ਆ। ਮੈਨੂੰ ਇਹ ਵੀ ਪਤਾ ਲੱਗਿਆ ਕਿਉਂਕਿ ਆਪਾਂ ਚਲੇ ਗਏ ਸੀਗੇ, ਕਿਉਂਕਿ ਪੂਰਾ ਫੰਕਸ਼ਨ ਆਪਾਂ ਨਹੀਂ ਦੇਖ ਸਕੇ, ਜਿੰਨਾ ਆਪਾਂ ਦੇਖਿਆ ਉਹਦੀ ਆਪਾਂ ਜ਼ਿਕਰ ਕੀਤਾ, ਤੇ ਪਤਾ ਲੱਗਿਆ ਵੀ ਉੱਥੇ ਕੁਛ
ਜੀ
ਮੀਡੀਆ ਦਾ ਵੀ ਪ੍ਰੋਬਲਮ ਖੜੀ ਹੋਈ ਆ। ਇਹਦੇ ਸੰਬੰਧ ਦੇ ਵਿੱਚ ਮੈਂ ਆਪਣੇ ਜਗਤਾਰ ਸਿੰਘ ਸਰਾਂ ਹੈਗੇ, ਉਹਨਾਂ ਨਾਲ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ ਸਰ, ਬਿਲਕੁਲ ਜੀ, ਤੁਹਾਡੇ ਜਿਹੜਾ ਹੈਗਾ ਹੁਣ ਰੂਬਰੂ ਕਰਾਂਗੇ ਅਸੀਂ ਜਗਤਾਰ ਸਿੰਘ ਸਰਾਂ, ਜਿਹੜੇ ਆਪਣਾ ਨਿੱਜੀ ਚੈਨਲ ਚਲਾਉਂਦੇ ਆ ਤੇ ਉਹ ਸਾਰੇ ਸਮਾਗਮ ਉਹਨਾਂ ਨੇ ਜਿਹੜਾ ਕਵਰ ਕੀਤਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਅਸੀਂ ਸਵਾਗਤ ਕਰਦੇ ਆ ਜਗਤਾਰ ਸਿੰਘ ਸਰਾਂ। 26 ਜਨਵਰੀ ਦੇ ਸਮਾਗਮ ਤਹਿਤ ਜਿਵੇਂ ਤੁਹਾਡੇ ਨਾਲ ਅਸੀਂ ਗੱਲ ਕੀਤੀ ਆ ਵੀ ਜਗਤਾਰ ਸਿੰਘ ਸਰਾਂ ਤੋਂ ਅਸੀਂ ਰਿਪੋਰਟ ਲਵਾਂਗੇ, ਜਿਹੜੀਆਂ ਚੱਲਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਆ, ਤੇ ਅਸੀਂ ਪੁੱਛਦੇ ਹਾਂ ਜਗਤਾਰ ਸਿੰਘ ਸਰਾਂ ਨੂੰ ਵੀ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰੋਗਰਾਮ ਦਾ ਸੰਚਾਲਨ ਹੋਇਆ ਤੇ ਕੀ ਕੀ ਜਿਹੜਾ ਉੱਥੇ ਦੇਖਣ ਨੂੰ ਮਿਲਿਆ।
ਜੀ ਕਲਿਆਣ, ਇਸ ਟਾਈਮ 26 ਜਨਵਰੀ ਦੇ ਗਣਤੰਤਰ ਦਿਵਸ ਦੇ ਉੱਤੇ ਇਸ ਟਾਈਮ ਮੈਂ ਮੌਜੂਦ ਆ, ਜਿੱਥੇ ਕਿ ਤੁਸੀਂ ਪਿਛਲੇ ਪਾਸੇ ਮੇਰੇ ਦੇਖ ਵੀ ਸਕਦੇ ਹੋਵੋਗੇ ਜਿਹੜਾ ਸਾਰਾ ਪ੍ਰੋਗਰਾਮ ਚੱਲ ਰਿਹਾ। 76ਵਾਂ ਜਿਹੜਾ ਆਜ਼ਾਦੀ ਜਿਹੜਾ ਗਣਤੰਤਰ ਦਿਵਸ ਮਨਾਇਆ ਸਰਕਾਰ ਦੇ ਵੱਲੋਂ। ਪਰ ਇਸ ਵਾਰੀ ਇੱਕ ਚੀਜ਼ ਨੋਟ ਕਰਨ ਲਈ ਸੀਗੀ ਕਿ ਜਿਹੜਾ ਉੱਥੇ 5 ਗ੍ਰੇਡ ਦਾ ਪ੍ਰਬੰਧ, ਐਂਬੂਲੈਂਸ ਦਾ ਪ੍ਰਬੰਧ, ਪੁਲਿਸ ਦੇ ਵੱਲੋਂ ਸੁਰੱਖਿਆ ਪ੍ਰਬੰਧ ਪੂਰੇ ਕੀਤੇ ਗਏ ਸੀਗੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪਰ ਦੂਸਰੇ ਪਾਸੇ ਜਿਹੜਾ ਤਮਾਸ਼ਾ ਬਣਾਇਆ ਉਹ ਕਈ ਵਾਰ ਜਿਹੜਾ ਦਫ਼ਤਰ ਵੱਲੋਂ ਬਣਾਇਆ ਗਿਆ, ਕਿਉਂਕਿ ਜਿਵੇਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਲਗਾਤਾਰ ਇੱਕੋ ਬੰਦਾ ਹੀ ਜਿਹੜਾ ਸਟੇਜ ਸੈਕਟਰੀ ਹੁੰਦਾ, ਲਗਾਤਾਰ ਜਿਹੜਾ ਇੱਕੋ ਵਾਰੀ ਪ੍ਰੋਗਰਾਮ ਹੁੰਦਾ, ਉਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਕਿਹੜੇ ਬੰਦੇ ਕਿਵੇਂ ਸਨਮਾਨਿਤ ਕਰਨਾ ਤੇ ਕਿਵੇਂ ਆ। ਵੱਡੀਆਂ ਊਣਤਾਈਆਂ ਜਿਹੜੀਆਂ ਉਹ ਸਾਹਮਣੇ ਨਿਕਲ ਕੇ ਸਾਹਮਣੇ ਆਈਆਂ। ਦੂਸਰੀ ਗੱਲ, ਜਿਹੜਾ ਇਕੱਠ ਆ ਬੇਹੱਦ ਘੱਟ ਸੀਗਾ। ਇਹਦੇ ਦੋ ਤਿੰਨ ਰੀਜ਼ਨ ਹੋ ਸਕਦੇ, ਇਹਦੇ ਵਿੱਚ ਕਾਰਨ ਇਹ ਹੋ ਸਕਦੇ ਆ ਕਿ ਦੋ ਤਿੰਨ ਜਿਹੜੇ ਇਕੱਠ ਆ ਇਹ ਘੱਟ ਕਿਉਂ ਹੋਏ ਆ, ਵੀ ਕਈਆਂ ਸਕੂਲਾਂ ਦੇ ਵਿੱਚ ਪ੍ਰੋਗਰਾਮ ਹੋ ਸਕਦਾ ਤੇ ਜਾਂ ਜਿਹੜੇ ਲੋਕ ਆ ਇਸ ਪ੍ਰੋਗਰਾਮ ਤੋਂ ਅੱਕ ਥੱਕ ਚੁੱਕੇ ਆ ਵੀ ਲਗਾਤਾਰ ਜਿਹੜੀਆਂ ਇਹੀ ਊਣਤਾਈਆਂ ਜਿਹੜੀਆਂ ਸਾਹਮਣੇ ਆਉਂਦੀਆਂ। ਅਗਲੀ ਗੱਲ ਜਿਹੜੀ ਕਲਿਆਣ ਜੀ ਮੈਂ ਕਰਨੀ ਚਾਹਣਾ ਕਿ ਜਿਹਦੇ ਵਿੱਚ ਅੱਜ ਜਿਹੜਾ ਸਨਮਾਨ ਚਿੰਨ੍ਹ ਆ, ਉੱਥੇ ਵੱਡੇ ਅਖਬਾਰਾਂ ਦੇ ਪੱਤਰਕਾਰ ਖੁਦ ਸਨਮਾਨ ਚਿੰਨ੍ਹ ਵਾਸਤੇ ਆਪਣੀਆਂ ਸਿਫਾਰਸ਼ਾਂ ਕਰ ਰਹੇ ਸੀ ਲਗਾਤਾਰ। ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਮੇਰੇ ਲਗਾਤਾਰ 12-13 ਸਾਲਾਂ ਦੇ ਕੈਰੀਅਰ ਦੇ ਵਿੱਚ ਕਿ ਜਿਹੜਾ ਉੱਥੇ ਵੱਡੇ ਅਖਬਾਰਾਂ ਦੇ ਪੱਤਰਕਾਰ ਉੱਥੇ ਮਿੰਨਤਾਂ ਕਰ ਰਹੇ ਸੀ ਪ੍ਰਸ਼ਾਸਨ ਦੀਆਂ ਕਿ ਸਾਨੂੰ ਸਨਮਾਨ ਚਿੰਨ੍ਹ ਦਿੱਤੇ ਜਾਣ। ਜੇ ਆਪਾਂ ਦੱਸੀਏ ਕਿ ਇਹ ਵੀ ਜੇ ਆਪਾਂ ਨੂੰ ਦੱਸਣਾ ਹੀ ਪਿਆ ਵੀ ਅਸੀਂ ਪੱਤਰਕਾਰਾਂ ਤੇ ਉਹ ਪੱਤਰਕਾਰ ਵੀ ਆਪਾਂ ਫਿਰ ਕਹਾਉਣ ਦੇ ਲਾਇਕ ਹੀ ਨਹੀਂ। ਆਪਾਂ ਨੂੰ ਵਧੀਆ ਮੁੱਦੇ ਚੱਕਣੇ ਚਾਹੀਦੇ ਜਾਂ ਕਿ ਜਿਹੜੇ ਲੋਕ ਆ ਸਾਨੂੰ ਬੰਦਿਆਂ ਦੇ ਵਿੱਚ 100-200 ਬੰਦੇ ਦੇ ਵਿੱਚ ਖੜ ਕੇ ਪਛਾਣਨ ਕਿ ਵੀ ਇਹ ਫਲਾਣਾ ਸਿੰਘ ਪੱਤਰਕਾਰ ਆ। ਇਹ ਵੀ ਇੱਕ ਵੱਡੀ ਚੀਜ਼ ਨਿਕਲ ਕੇ ਸਾਹਮਣੇ ਆਈ ਆ। ਦੂਸਰੀ ਗੱਲ, ਉੱਥੇ ਜਿਹੜਾ ਬਾਕੀ ਜਿਹੜਾ ਪ੍ਰੋਗਰਾਮ ਆ ਉਹ ਚੱਲਦਾ ਰਿਹਾ, ਪਰ ਜਿਹੜਾ ਲੋਕਾਂ ਦੇ ਵੱਲੋਂ ਜਿਹੜਾ ਸਾਊਂਡ ਸਿਸਟਮ ਆ ਬੇਹੱਦ ਮੰਦਭਾਗਾ ਸੀਗਾ, ਬੇਕਾਰ ਜਿਹੜਾ ਸਾਊਂਡ ਸਿਸਟਮ ਸੀਗਾ, ਇਹਦੀ ਸਮਝ ਹੀ ਨਹੀਂ ਆ ਰਹੀ ਸੀਗੀ। ਤੇ ਲਗਾਤਾਰ ਫਿਰ ਇੱਕ ਉੱਥੇ ਇੱਕ ਹੋਰ ਹਾਸੋਹੀਣ ਗੱਲ ਹੋਈ ਜਿਹੜੀ ਕਿ ਵੇਖਣ ਯੋਗ ਸੀਗੀ ਕਲਿਆਣ ਜੀ, ਜਿਹਦੇ ਵਿੱਚ ਇਹ ਕਹਾਣੀ ਹੋਈ ਕਿ ਜਿਹੜੀ ਟੁਕੜੀ ਸੀਗੀ ਉੱਥੇ, ਜਿਹੜੀ ਟੁਕੜੀ ਸਲਾਮੀ ਦੇਣ ਵਾਸਤੇ ਪਹੁੰਚਦੀ ਸੀਗੀ, ਉਸ ਨੂੰ ਸਨਮਾਨ ਦੇਣ ਵਾਸਤੇ ਬੁਲਾਇਆ ਗਿਆ, ਉਹਨੂੰ 5-7 ਮਿੰਟ ਉੱਤੇ ਖੜਾਇਆ ਗਿਆ ਤੇ ਹੋਰ ਬੰਦੇ ਸਨਮਾਨਿਤ ਕੀਤੇ ਜਾ ਰਹੇ ਸੀਗੇ, ਪਰ ਟੁਕੜੀ ਨੂੰ ਭੁੱਲ ਕੇ ਸਨਮਾਨ ਦੇਣਾ। ਉਸ ਤੋਂ ਬਾਅਦ ਖੁਦ ਜਾ ਕੇ ਲੋਕਾਂ ਨੇ ਕਿਹਾ ਕਿ ਜਿਹੜੀ ਟੁਕੜੀ ਖੜੀ ਉਹਨੂੰ ਸਨਮਾਨ ਦਿਓ, ਤੇ ਉਸ ਤੋਂ ਬਾਅਦ ਜਿਹੜਾ ਸਨਮਾਨ ਚਿੰਨ੍ਹ ਉਹਨਾਂ ਨੂੰ ਦਿੱਤਾ ਗਿਆ। ਜਿਹੜੀ ਟੁਕੜੀ ਜਿਹਦੇ ਵਿੱਚ ਗੁਰਿੰਦਰ ਸਿੰਘ ਭਲਵਾਨ ਸੀਗੇ, ਪ੍ਰਗਟ ਸਿੰਘ ਸੀਗੇ ਤੇ ਜਿਹੜੇ ਹੋਰ ਵੀ ਜਿਹੜੇ 3-4 ਮੁਲਾਜ਼ਮ ਸੀਗੇ, ਉਹਨਾਂ ਨੂੰ ਮੁੜ ਕੇ ਜਿਹੜਾ ਸਨਮਾਨ ਚਿੰਨ੍ਹ ਦਿੱਤਾ ਗਿਆ। ਪਰ ਇਹ ਵੇਖਣ ਵਾਲੀ ਗੱਲ ਇਹ ਸੀਗੀ ਕਿ ਜਿਹੜਾ ਕੁੱਲ ਮਿਲਾ ਕੇ ਜਿਹੜਾ ਪੱਤਰਕਾਰਾਂ ਨੂੰ ਤਾਂ ਉਹਨਾਂ ਨੇ ਮੁੜ ਕੇ ਸਨਮਾਨ ਪੱਤਰਕਾਰ ਚਲੇ ਗਏ, ਕਿਉਂਕਿ ਪੱਤਰਕਾਰਾਂ ਤੇ ਖੜਨਾ ਇਸ ਕਰਕੇ ਨਹੀਂ ਸਮਝਿਆ ਕਿਉਂਕਿ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜਾ ਟਰੈਕਟਰ ਮਾਰਚ ਕੀਤਾ ਜਾਣਾ ਸੀਗਾ, ਕਿਉਂਕਿ ਉੱਧਰ ਜਾਣਾ ਸੀ, ਕਿਉਂਕਿ ਉਹਨਾਂ ਦਾ 12 ਵਜੇ ਦਾ ਜਿਹੜੀ ਰੂਪਰੇਖਾ ਉਹ ਤਿਆਰ ਕੀਤੀ ਵੀ ਗਈ ਸੀਗੀ ਪਹਿਲਾਂ। ਪਰ ਇਹ ਵੱਡੀ ਗੱਲ ਇਹੀ ਦੇਖਣ ਨੂੰ ਮਿਲੇਗਾ ਵੀ ਪੱਤਰਕਾਰ ਖੁਦ ਸਨਮਾਨ ਚਿੰਨ੍ਹ ਲੈਣ ਦੇ ਵਾਸਤੇ ਤਰਲੇ ਮਿੰਨਤਾਂ ਕਰਦੇ ਨਜ਼ਰ ਆਏ।
ਜਗਤਾਰ ਜੀ, ਜਿਹੜਾ ਹੈਗਾ ਅੱਜ ਇਕੱਠ ਘੱਟ ਹੋਣ ਦਾ ਕਾਰਨ ਇਹ ਤਾਂ ਨਹੀਂ ਕਿਤੇ ਨਾਲ ਦੀ ਨਾਲ ਬਿਲਕੁਲ ਪੈਰਲਲ ਬਰਾਬਰ ਜਿਹੜਾ ਹੈਗਾ ਕਿਸਾਨਾਂ ਵੱਲੋਂ ਰੋਸ ਮਾਰਚ ਕੀਤਾ ਜਾਣਾ ਸੀਗਾ ਤੇ ਇਸ ਕਰਕੇ ਜਿਹੜਾ ਹੈਗਾ ਇਸ ਇਕੱਠ ਦੇ ਵਿੱਚ ਕਰਾਊਡ ਘੱਟ ਹੋਵੇ?
ਇਹ ਇੱਕ ਦੋ ਗੱਲਾਂ ਚ ਹੋਰ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਕਿ ਜਿਹੜਾ ਇਕੱਠ ਆ, ਜਿਹੜਾ ਇਕੱਠ ਘੱਟ ਹੋਣ ਦੇ ਆਪਾਂ ਕਾਰਨ ਇਹ ਸਮਝ ਸਕਦੇ ਹਾਂ ਕਲਿਆਣ ਜੀ ਕਿ ਜਿਹੜਾ ਇੱਕ ਤਾਂ ਐਤਵਾਰ ਦਾ ਪ੍ਰੋਗਰਾਮ ਆ ਗਿਆ, ਐਤਵਾਰ ਦੇ ਵਿੱਚੋਂ ਬਹੁਤ ਜਿਹੜੇ ਲੋਕ ਆ ਉਹ ਬਹੁਤ ਘੱਟ ਬਾਹਰ ਨਿਕਲਦੇ ਆ, ਐਤਵਾਰ ਲੋਕ ਛੁੱਟੀ ਇੰਜੋਏ ਕਰਦੇ ਆ। ਦੂਸਰੇ ਪਾਸੇ ਕਈਆਂ ਸਕੂਲਾਂ ਦੇ ਵਿੱਚ ਵੀ ਪ੍ਰੋਗਰਾਮ ਹੋ ਸਕਦਾ, ਇਹ ਆਪਾਂ ਕਾਰਨ ਮੰਨ ਸਕਦੇ ਆ। ਜਿਹੜਾ ਦੂਸਰੀ ਤੁਹਾਡੀ ਗੱਲ ਵੀ ਸਹੀ ਆ ਕਿ ਜਿਹੜਾ ਕਿਸਾਨਾਂ ਦਾ ਜਿਹੜਾ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਟਰੈਕਟਰ ਮਾਰਚ, ਉਹ ਬੜਾ ਉਤਸ਼ਾਹਿਤ ਪ੍ਰੋਗਰਾਮ ਸੀਗਾ, ਦੇਖਣ ਵਾਲਾ ਸੀਗਾ ਟਰੈਕਟਰ ਮਾਰਚ। ਜਿਹੜਾ ਲੋਕ ਆ ਉਧਰ ਜਾਣਾ ਵੀ ਜਿਹੜਾ ਉਹਨਾਂ ਨੇ ਮੁਨਾਸਬ ਸਮਝਿਆ ਕਿ ਆਪਦੀ ਕਿਸਾਨੀ ਦੇ ਲਈ, ਆਪਦੀ ਖੇਤੀ ਦੇ ਲਈ ਉਹਨਾਂ ਨੇ ਜਾਣਾ ਸਮਝਦਾ, ਹੋ ਸਕਦਾ ਇਸ ਲਈ ਵੀ ਜਿਹੜਾ ਇਕੱਠ ਘੱਟ ਹੋਵੇ। ਪਰ ਇੱਕ ਗੱਲ ਹੋਰ, ਅੱਜ ਦਰਸ਼ਨ ਸਿੰਘ ਬਰਾੜ ਦੀ ਐਂਟਰੀ ਹੋਈ ਉੱਥੇ, ਜਿਹੜੀ ਗੱਲ ਦੱਸਾਂ, ਦਰਸ਼ਨ ਸਿੰਘ ਬਰਾੜ ਦੀ ਉੱਥੇ ਐਂਟਰੀ ਹੋਈ ਆ ਜਦੋਂ ਝੰਡਾ ਚੜਾਉਣ ਤੋਂ ਪਹਿਲਾਂ, ਤੇ ਇੱਕਦਮ ਜਦੋਂ ਐਂਟਰੀ ਹੋਈ ਆ ਤੇ ਸਾਰੇ ਹੱਕੇ ਬੱਕੇ ਰਹਿ ਗਏ ਵੀ ਸਾਬਕਾ ਐਮਐਲਏ, ਪਹਿਲੀ ਵਾਰ ਹੋਇਆ ਸੀ ਇਹ ਵੀ ਕਿ ਸਾਬਕਾ ਐਮਐਲਏ ਦੀ ਐਂਟਰੀ ਹੋਈ ਆ, ਤੇ ਲੋਕਾਂ ਨੇ ਬਹੁਤ ਜਿਹੜਾ ਉਹਨਾਂ ਨਾਲ ਹੱਥ ਮਿਲਾਏ, ਉਹਨਾਂ ਨੂੰ ਪੈਰੀਂ ਹੱਥ ਲਾਉਂਦੇ ਵੇਖੇ ਗਏ ਆਮ ਆਦਮੀ ਪਾਰਟੀ ਦੇ ਵਰਕਰ ਵੀ, ਲੀਡਰ ਵੀ, ਤੇ ਜਿਹੜਾ ਅਫਸਰਾਂ ਦੇ ਵੱਲੋਂ ਵੀ ਜਿਹੜਾ ਉਹਦਾ ਵਧੀਆ ਮਾਨ ਸਤਿਕਾਰ ਕੀਤਾ ਗਿਆ ਤੇ ਉਹਨਾਂ ਨੇ ਐਸਡੀਐਮ ਨੂੰ ਬੁੱਕਾ ਵੀ ਦਿੱਤਾ, ਤੇ ਉਸ ਤੋਂ ਬਾਅਦ ਜਿਹੜਾ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਉੱਥੋਂ ਚਲੇ ਗਏ।
ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਜਿਹੜੇ ਪੱਖ ਤੋਂ ਅਸੀਂ ਜਿਹੜਾ ਹੈਗਾ ਤੁਹਾਨੂੰ ਜਾਣੂ ਕਰਵਾਉਣਾ ਚਾਹਿਆ ਸੀ, ਉਹ ਜਗਤਾਰ ਸਿੰਘ ਸਰਾਂ ਹੋਰਾਂ ਨੇ ਆਪਣੇ ਜ਼ੁਬਾਨੀ ਦੱਸ ਦਿੱਤਾ ਤੇ ਅਸੀਂ ਇਹ ਵੀ ਉਮੀਦ ਕਰਦੇ ਹਾਂ ਅੱਗੇ ਤੋਂ ਜਿਹੜੇ ਹੈਗਾ ਸਮਾਗਮ ਦੇ ਵਿੱਚ ਜਿਹੜੀਆਂ ਕਮੀਆਂ ਰਹਿ ਗਈਆਂ ਉਹਨਾਂ ਨੂੰ ਦੂਰ ਕੀਤਾ ਜਾਊਗਾ ਤੇ ਸੁਚੱਜੇ ਢੰਗ ਨਾਲ ਜਿਹੜਾ ਹੈਗਾ ਸਟੇਜ ਸੰਚਾਲਨ ਵੀ ਕਰਨ ਵਾਸਤੇ ਪ੍ਰਬੰਧ ਕੀਤੇ ਜਾਣਗੇ। ਤੇ ਇਹ ਜਿਹੜੀਆਂ ਹੈਗੀਆਂ ਚੀਜ਼ਾਂ ਨੂੰ ਦੇਖਦੇ ਮੱਦੇਨਜ਼ਰ ਰੱਖਦੇ, ਕਿਉਂਕਿ ਵੱਡਾ ਸਮਾਗਮ ਆ, ਸਰਕਾਰੀ ਸਮਾਗਮ ਵੀ ਹੁੰਦਾ ਤੇ ਇੱਕ ਤਰ੍ਹਾਂ ਦਾ ਇਤਿਹਾਸਕ ਸਮਾਗਮ ਆ, ਇਹਦੇ ਤੇ ਬਹੁਤ ਸਾਰੀ ਤਵੱਜੋ ਦੇਣ ਦੀ ਵੀ ਲੋੜ ਆ।
ਬਿਲਕੁਲ, ਜੋ ਕਲਿਆਣ ਸਾਹਿਬ ਉਹਨਾਂ ਨੇ ਦੱਸਿਆ ਹੈਗਾ ਵੀ ਸਾਰੀ ਗੱਲਬਾਤ ਜਗਤਾਰ ਸਿੰਘ ਉਹਨਾਂ ਨੇ ਮੂੰਹੋਂ ਵੀ ਸੁਣ ਲਈ ਆਪਾਂ, ਤੇ ਇਸ ਤਰ੍ਹਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਵੀ ਕੋਈ ਟੈਨਸ਼ਨ ਖੜੀ ਨਹੀਂ ਹੋਊਗੀ ਤੇ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਰਹੀ ਪ੍ਰੈਸ ਦੀ ਗੱਲ, ਵੀ ਪ੍ਰੈਸ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਪ੍ਰੈਸ ਬਣ ਕੇ ਰਹੇ ਤੇ ਤੁਸੀਂ ਆਪਦੀ ਪਹਿਚਾਣ ਆਪ ਬਣਾਉਣੀ ਆ, ਨਾ ਕਿ ਤੁਸੀਂ ਕਿਸੇ ਕੋਲੋਂ ਕੋਈ ਚੀਜ਼ ਮੰਗ ਕੇ ਕੋਈ ਕੰਮ ਉਹੋ ਜਿਹਾ ਕਰੋ।
ਬਿਲਕੁਲ,
ਜੇ ਅਗਰ ਤੁਸੀਂ ਜੇ ਤੁਹਾਡੀ ਪਹਿਚਾਣ ਨਹੀਂ ਬਣਦੀ ਤਾਂ ਫਿਰ ਤੁਸੀਂ ਪ੍ਰੈਸ ਰਿਪੋਰਟਰ ਕਹਾਉਣ ਦੇ ਵੀ ਲਾਇਕ ਨਹੀਂ ਗੇ। ਤੇ ਜੇ ਅਗਰ ਪ੍ਰੈਸ ਰਿਪੋਰਟਰ ਹੋ ਤਾਂ ਤੁਸੀਂ ਵਧੀਆ ਵਧੀਆ ਕਹਾਣੀਆਂ, ਸਟੋਰੀਆਂ ਲਿਖੋ ਤੇ ਚੰਗੀਆਂ ਸਟੋਰੀਆਂ ਤੁਸੀਂ ਪੇਸ਼ ਕਰੋ ਤੇ ਉੱਥੇ ਪ੍ਰਸ਼ਾਸਨ ਹੋਵੇ ਜਾਂ ਆਮ ਲੋਕ ਹੋਣ, ਤੁਹਾਨੂੰ ਜ਼ਰੂਰ ਉਹ ਪਹਿਚਾਨਣਗੇ। ਪੂਰੇ ਇਕੱਠ ਦੇ ਵਿੱਚ ਵੀ ਤੁਹਾਨੂੰ ਸੱਦ ਕੇ ਲਿਆਉਣਗੇ ਜੇ ਤੁਹਾਡਾ ਉਹਨਾਂ ਨੇ ਸਨਮਾਨ ਕਰਨਾ।
ਜਾਣੀ ਕਿ ਤੁਹਾਡੀ ਜਿਹੜੀ ਹੈਗੀ ਆ ਕਾਬਲੀਅਤ ਦਾ ਸਨਮਾਨ ਹੋਣਾ ਚਾਹੀਦਾ, ਨਾ ਕਿ ਜਿਹੜਾ ਹੈਗਾ ਸਿਫਾਰਸ਼ੀ। ਸੋ ਤੁਸੀਂ ਦੇਖਿਆ ਜਗਤ ਸੇਵਕ ਤੇ ਅੱਜ ਦੀ ਜਿਹੜੀ ਸਪੈਸ਼ਲ ਸਮਾਗਮ ਦੀ ਜਿਹੜੀ ਰਿਪੋਰਟ, ਤੇ ਸਾਨੂੰ ਉਮੀਦ ਆ ਤੁਸੀਂ ਇਸ ਪ੍ਰੋਗਰਾਮ ਨੂੰ ਸਾਂਝਾ ਕਰੋਗੇ, ਸ਼ੇਅਰ ਕਰੋਗੇ ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਸਾਡੇ ਨਾਲ ਸ਼ੇਅਰ ਕਰੋ।
ਸਿਫਾਰਸ਼ੀ ਸਨਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।